ਐਮਪੀ ਕੰਗਣਾ ਰਣੌਤ ਤੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦਾ ਪਲਟਵਾਰ ਵੇਖਣ ਨੂੰ ਮਿਲਿਆ। ਰੁਲਦੂ ਸਿੰਘ ਮਾਨਸਾ ਨੇ ਕੰਗਣਾ ਰਣੌਤ ਨੂੰ ਨਸੀਹਤ ਦਿੱਤੀ ਹੈ। ਵਿਵਾਦਿਤ ਬਿਆਨ ਛੱਡ ਕੇ ਸੰਸਦ ਦੇ ਵਿੱਚ ਲੋਕਾਂ ਦੇ ਮੁੱਦੇ ਚੁੱਕੋ ਕੰਗਣਾ, ਦੇਸ਼ ਦੇ ਨੇਤਾ ਨੂੰ ਅਜਿਹੇ ਵਿਵਾਦਿਤ ਬਿਆਨ ਦੇਣੇ ਸ਼ੋਭਾ ਨਹੀਂ ਦਿੰਦੇ। ਆਪਣੀ ਫਿਲਮ ਨੂੰ ਪ੍ਰਮੋਟ ਕਰਨ ਦੇ ਲਈ ਵਿਵਾਦਿਤ ਬਿਆਨ ਕੰਗਣਾ ਜੋ ਕਿ ਦੇ ਰਹੀ ਹੈ, ਰੁਲਦੂ ਸਿੰਘ ਮਾਨਸਾ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕੰਗਣਾ ਦੀ ਫਿਲਮ ਨਹੀਂ ਚੱਲਣ ਦੇਣੀ ਚਾਹੀਦੀ। ਰੁਲਦੂ ਸਿੰਘ ਮਾਨਸਾ ਨੇ ਰਵਨੀਤ ਸਿੰਘ ਬਿੱਟੂ ਤੇ ਵੀ ਤੰਜ ਕੱਸਿਆ। ਤਾਂ ਕੰਗਣਾ ਤੇ ਰੁਲਦੂ ਸਿੰਘ ਮਾਨਸਾ ਦਾ ਪਲਟਵਾਰ ਵੇਖਣ ਨੂੰ ਮਿਲ ਰਿਹਾ। ਦੱਸਦੇ ਕਿ ਉਹਨਾਂ ਨੇ ਕਿਹਾ ਕਿ ਆਪਣੀ ਫਿਲਮ ਨੂੰ ਪ੍ਰਮੋਟ ਕਰਨ ਦੇ ਲਈ ਤੁਸੀਂ ਇਹ ਵਿਵਾਦਿਤ ਬਿਆਨ ਜੋ ਦੇ ਰਹੇ ਹੋ, ਇਹ ਇੱਕ ਐਮਪੀ ਨੂੰ ਸ਼ੋਭਾ ਨਹੀਂ ਦਿੰਦੇ।
ਸਾਡੇ ਨਾਲ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਰੁਲਦੂ ਸਿੰਘ ਜੀ, ਕੰਗਣਾ ਰਣੌਤ ਦਾ ਇੱਕ ਬਿਆਨ ਆਇਆ ਹੈਗਾ ਕਿਸਾਨਾਂ ਨੂੰ ਲੈ ਕੇ ਕਿ ਜਿਹੜੇ ਕਿਸਾਨ ਨੇ ਉਹ ਫਿਲਮਾਂ ਦੀ ਤਰ੍ਹਾਂ ਐਕਟਿੰਗ ਕਰਦੇ ਨੇ, ਦੇਸ਼ ਦੇ ਵਿੱਚ ਇੱਕ ਬੰਗਲਾਦੇਸ਼ ਦੇ ਵਾਂਗ ਜਿਹੜਾ ਵਿਵਾਦ ਫੈਲਾਉਣਾ ਚਾਹੁੰਦੇ ਸਨ, ਜਿਸ ਕਾਰਨ ਜਿਹੜੇ ਕਿਸਾਨਾਂ ਦੀ ਕੋਈ ਛਵੀ ਨਹੀਂ ਹੈਗੀ, ਉਹ ਹਰ ਵਾਰ ਇਹੋ ਜਿਹੀਆਂ ਜਿਹੜੇ ਕਿਸਾਨ ਬਿਨਾਂ ਵਜ੍ਹਾ ਜਿਹੜੇ ਪ੍ਰੋਟੈਸਟ ਕਰਦੇ ਰਹਿੰਦੇ ਨੇ।
ਮਤਲਬ ਜਿਹੜਾ ਫਿਲਮ ਸਟਾਰ ਹੈ, ਜੇ ਕਹੀਏ, ਇਹ ਵੀ ਇੱਕ ਵਪਾਰ ਹੈ। ਆਪਦੇ ਵਪਾਰ ਨੂੰ ਚੜਾਉਣਾ, ਉਹ ਵਾਦ ਵਿਵਾਦ ਦੇ ਵਿੱਚ ਪਾਉਣਾ, ਉਹ ਆਪਦੀ ਫਿਲਮ ਦੀ ਚੜ੍ਹਾਈ ਕਰਨਾ ਚਾਹੁੰਦੀ ਹੈ। ਉਹ ਚਾਹੇ ਮੁਸਲਮਾਨਾਂ ਨੂੰ ਗਾਲਾਂ ਕੱਢੇ, ਚਾਹੇ ਸਿੱਖਾਂ ਨੂੰ ਗਾਲਾਂ ਕੱਢੇ, ਚਾਹੇ ਕਿਸਾਨ ਲੀਡਰਾਂ ਨੂੰ ਗਾਲਾਂ ਕੱਢੇ, ਵੀ ਜਿੰਨਾ ਵਾਦ ਵਿਵਾਦ ਦੇ ਵਿੱਚ ਮੈਂ ਆਉਂਗੀ ਤਾਂ ਲੋਕ ਮੇਰੀ ਫਿਲਮ ਦੇਖਣਗੇ। ਪਰ ਇਹਦੇ ਲੋਕਾਂ ਨੂੰ ਪੈਸੇ ਦੀ ਲੋੜ ਹੈ, ਪਰ ਜੇ ਇਹਨਾਂ ਦੀ ਬੇਇੱਜ਼ਤੀ ਹੋ ਜਾਵੇ ਕੋਈ ਫਰਕ ਨਹੀਂ ਪੈਂਦਾ ਇਹਨੂੰ। ਮੈਂ ਤਾਂ ਇੱਥੋਂ ਤੱਕ ਕਹਿੰਦਾ ਵੀ ਇੱਕ ਬਾਂਦਰ ਬਾਂਦਰੀ ਦਾ ਖੇਡਾ ਹੁੰਦਾ ਹੈਗਾ, ਮਤਲਬ ਮਦਾਰੀ ਜਿਵੇਂ ਉਹਨੂੰ ਨਚਾਉਂਦਾ ਤੇ ਬਾਂਦਰ ਤੇ ਬਾਂਦਰੀ ਉਵੇਂ ਉੱਪਰ ਨੱਚਦੇ ਨੇ। ਕਦੇ ਕਹਿੰਦਾ ਉਹਨਾਂ ਦਾ ਦੋਨਾਂ ਦਾ ਵਿਆਹ ਹੋ ਗਿਆ, ਕਦੇ ਕੁਛ ਹੋ ਗਿਆ। ਇਵੇਂ ਜੋ ਉੱਪਰ ਇੱਕ ਬਾਂਦਰ ਸਾਡੇ ਖਿਲਾਫ ਬੋਲ ਰਿਹਾ ਹੈਗਾ, ਇੱਕ ਹੁਣ ਬਾਂਦਰੀ ਬੋਲ ਰਹੀ ਹੈਗੀ। ਜਿਵੇਂ ਉਹ ਸੈਂਟਰ ਸਰਕਾਰ ਨਚਾ ਰਹੀ ਹੈ, ਉਵੇਂ ਜੋ ਉੱਪਰ ਨਚਾ ਰਹੇ ਨੇ। ਇਹਨਾਂ ਦਾ ਆਪਦਾ ਬਿਆਨ ਨਹੀਂ ਹੈਗਾ ਕਿ ਸੈਂਟਰ ਸਰਕਾਰ ਦਾ ਬਿਆਨ ਹੈ, ਕਹਿ ਕੇ ਵਾਦ ਵਿਵਾਦ ਖੜਾ ਕੀਤਾ ਜਾ ਰਿਹਾ। ਇਹ ਮਾੜੀ ਗੱਲ ਹੈ। ਜਿਹੜਾ ਸਾਡਾ ਦਿੱਲੀ ਵਿੱਚ ਧਰਨਾ ਚੱਲਿਆ, ਉਹ ਇਕੱਲੇ ਪੰਜਾਬ ਦਾ ਨਹੀਂ ਸੀ, ਇਕੱਲੇ ਹਰਿਆਣਾ ਦੇ, ਉੱਥੇ ਭਾਰਤ ਪੱਧਰ ਦੇ ਕਿਸਾਨਾਂ ਦਾ ਧਰਨਾ ਸੀਗਾ। ਕੋਈ ਉਹਨੂੰ ਕਹੇ ਵੀ ਸਾਡਾ ਧਰਨਾ ਇਕੱਲੇ ਦਾ, ਬਿਲਕੁਲ ਨਹੀਂ ਸੀਗਾ। ਜੇ ਭਾਰਤ ਦੇ ਪੱਧਰ ਦੇ ਕਿਸਾਨ ਇਹ ਸਰਕਾਰ ਨਾਲ ਗੁੱਸੇ ਹੁੰਦੇ ਨੇ, ਜਿਹੜਾ ਉਹਨੇ ਬਾਅਦ ਬਾਅਦ ਬਿਆਨ ਦਿੱਤਾ, ਇੱਥੇ ਬੰਗਲਾਦੇਸ਼ ਬਣਾਉਣਾ ਚਾਹੁੰਦੇ ਨੇ। ਸਾਡੇ ਦੇਸ਼ ਦੇ ਵਿੱਚ ਡੈਮੋਕ੍ਰੇਸੀ ਹੈ, ਸਾਡੇ ਦੇਸ਼ ਦੇ ਵਿੱਚ ਵੋਟਾਂ ਨਾਲ ਰਾਜ ਬਦਲਿਆ ਜਾਂਦਾ। ਸਾਡੇ ਦੇਸ਼ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ ਵੋਟ ਪਾਉਣ ਦਾ। ਵੋਟ ਦੇ ਨਾਲ ਜਿਵੇਂ ਐਤਕੀ ਭਾਰਤੀ ਜਨਤਾ ਪਾਰਟੀ ਘੱਟ ਸੀਟਾਂ ਦੇ ਵਿੱਚ ਲਿਆਂਦੀ ਹੈ, ਗਾਹਾਂ ਨੂੰ ਇਹਨੂੰ ਜਮਾਂ ਲਾ ਸਕਦੇ ਹਾਂ। ਕੋਈ ਬੰਗਲਾਦੇਸ਼ ਵਾਲੀ ਇੱਥੇ ਗੱਲ ਨਹੀਂ ਨਾ ਹੋਣੀ ਆ ਨਾ ਹੋਣੀ।
ਉਹਨਾਂ ਨੇ ਇੱਕ ਇਹ ਵੀ ਕਿਹਾ ਵੀ ਜਿਹੜੇ ਕਿਸਾਨ ਨੇ ਇਹ ਬਿਨਾਂ ਵਜ੍ਹਾ ਪ੍ਰੋਟੈਸਟ ਕਰ ਰਹੇ ਨੇ, ਜਿਸ ਤਰ੍ਹਾਂ ਖੇਤੀ ਕਾਨੂੰਨ ਲਿਆਂਦੇ ਸੀ ਤਾਂ ਭਾਰਤ ਸਰਕਾਰ ਨੇ ਰੱਦ ਕੀਤੇ ਤਾਂ ਪੂਰਾ ਦੇਸ਼ ਚੌਂਕ ਗਿਆ ਸੀ ਜਦੋਂ ਪ੍ਰਧਾਨ ਮੰਤਰੀ ਨੇ ਰੱਦ ਕੀਤੇ, ਪਰ ਇਹਨਾਂ ਦੀ ਜਿਹੜੀ ਕਰਤੂਤ ਨਹੀਂ ਤੇ ਹੁਣ ਇਹ ਕਿੱਥੋਂ ਤੱਕ ਲੰਘ ਸਕੇ ਨੇ, ਅੱਜ ਵੀ ਬਾਰਡਰਾਂ ਤੇ ਬੈਠੇ ਨੇ, ਬਿਨਾਂ ਵਜ੍ਹਾ ਕੇਂਦਰ ਨੇ ਉਹ ਜਿਹੜੇ ਕਾਨੂੰਨ ਰੱਦ ਕਰ ਦਿੱਤੇ ਨੇ।
ਨਹੀਂ, ਲੰਘਣੋਂ ਲੰਘਣੋਂ ਤਾਂ ਨਹੀਂ ਰੋਕ ਸਕਦੀ ਸੀ, ਨਾ ਸਾਨੂੰ ਹਰਿਆਣਾ ਸਰਕਾਰ ਰੋਕ ਸਕਦੀ ਸੀ, ਨਾ ਸਾਨੂੰ ਭਾਰਤ ਪੱਧਰ ਦੀ ਸਰਕਾਰ ਰੋਕ ਸਕਦੀ, ਨਾ ਪੰਜਾਬ ਦੀ ਸਰਕਾਰ ਰੋਕ ਸਕਦੀ। ਉਹ ਕੋਈ ਬੁੜੀਆਂ ਕਿਸੇ ਮਤਲਬ ਵਿਆਹ 'ਚ ਮਿਲਣਾ ਗਈਆਂ, ਉਹਨੇ ਦੋਹਾ ਲਾਇਆ ਵੀ ਕਾਹਦਾ ਬੇ ਨੰਬਰਦਾਰ ਦਰਵਾਜ਼ਾ ਹੈ ਜੀ। ਉਹ ਕਹਿੰਦਾ ਭਾਈਆਂ 'ਚ ਫੁੱਟ ਪੈ ਗਈ, ਤੈਨੂੰ ਮੈਂ ਕੀ ਕਹਾਂ। ਯਾਰ ਅੰਦੋਲਨ ਦੇ ਵਿੱਚ ਫੁੱਟ ਪੈਣੇ ਕਰਕੇ ਅੰਦੋਲਨ ਦਾ ਨੁਕਸਾਨ ਹੋਇਆ ਜਿਹੜਾ ਅਟਕਿਆ। ਜੇ ਆਉਣ ਵਾਲੇ ਸਮੇਂ ਦੇ ਵਿੱਚ ਸਵਾਰੇ ਦੁਬਾਰੇ ਇਕੱਠੇ ਹੋਵਾਂਗੇ, ਦਿੱਲੀ ਨੂੰ ਘੇਰਾਂਗੇ, ਮਤਲਬ ਸਾਡਾ ਅੰਦੋਲਨ ਹਮੇਸ਼ਾ ਵਾਸਤੇ ਸ਼ਾਂਤਮਈ ਰਹਿੰਦਾ। ਅਸੀਂ ਸ਼ਾਂਤਮਈ ਰੱਖ ਕੇ ਅੰਦੋਲਨ ਚਲਾਉਂਦੇ ਹਾਂ, ਲੜ ਰਹੇ ਹਾਂ। ਅੱਜ ਵੀ ਸੜਕਾਂ ਸਾਡੇ ਸਾਥੀ ਬੈਠੇ ਨੇ, ਅਸੀਂ ਪੰਜਾਬ ਦੇ ਵਿੱਚ ਲੜ ਰਹੇ ਹਾਂ, ਹਰ ਇੱਕ ਮੰਗ ਤੇ ਲੜ ਰਹੇ ਹਾਂ। ਉਹ ਸਾਨੂੰ ਕੁਝ ਵੀ ਕਹੇ, ਮੈਂ ਫਿਰ ਦੁਬਾਰਾ ਕਹਿਣਾ, ਜਿਹੜਾ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ ਉਹ ਇਕੱਲੇ ਪੰਜਾਬ ਦਾ ਨਹੀਂ ਸੀ, ਭਾਰਤ ਪੱਧਰ ਦਾ ਅੰਦੋਲਨ ਸੀਗਾ।
ਕੁਲਦੀਪ ਧਾਲੀਵਾਲ, ਜੀ ਮੀਡੀਆ, ਮਾਨਸਾ।